ਬਹੁਤ ਹੀ ਸੁੰਦਰ ਸੀਗਾ, ਅਸੀਂ ਉਹਨੂੰ ਲੈ ਹੀ ਨਹੀਂ ਪਾਏ। ਇਤਨੀ ਮਤਲਬ ਕਿ ਦਾਤਾ ਦੀ ਇਹ ਖੁਸ਼ੀਆਂ ਸੀ ਸਾਡੇ ਲਈ ਕਿ ਅਸੀਂ ਅੱਜ ਆਏ ਇਸ ਦਿਨ ਤੇ ਔਰ ਦੇਖਿਆ ਸਭ ਕੁਝ। ਇਹ ਅਸੀਂ ਪਹਿਲੇ ਕਦੀ ਨਹੀਂ ਦੇਖਿਆ ਸੀ, ਅੱਜ ਹੀ ਸਭ ਇਹ ਨਜ਼ਾਰਾ ਦੇਖਿਆ ਹੈਗਾ। ਤੇ ਅਸੀਂ ਤੇ ਬਾਬਾ ਜੀ ਦੇ ਸ਼ੁਕਰਗੁਜ਼ਾਰ ਹੈਗੇ ਕਿ ਸਾਨੂੰ ਇਹ ਦਿਨ ਦੇਖਣੇ ਨੂੰ ਮਿਲਿਆ ਹੈਗਾ।
ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੜੀ ਵੱਡੀ ਪੱਧਰ ਤੇ ਲੱਖਾਂ ਦੀ ਤਾਦਾਦ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਸੰਗਤਾਂ ਆਈਆਂ ਅਤੇ ਗੁਰਪੁਰਬ ਜੋ ਗੁਰੂ ਨਾਨਕ ਦੀ ਤੀਜੀ ਜੋਤ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਣ ਆਵੇ। ਐਸੇ ਮਹਾਨ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਜਿਹਨੂੰ ਅਸੀਂ ਜਨਮ ਦਿਹਾੜਾ ਤਾਂ ਕਹਿ ਨਹੀਂ ਸਕਦੇ, ਪ੍ਰਕਾਸ਼ ਦਿਹਾੜਾ, ਅਵਤਾਰ ਦਿਹਾੜਾ ਕਹਿ ਸਕਦੇ ਹਾਂ। ਸੋ ਉਹਨਾਂ ਦਾ ਪ੍ਰਕਾਸ਼ ਦਿਹਾੜਾ, ਜੋ ਅਵਤਾਰ ਦਿਹਾੜਾ, ਬੜੀ ਵੱਡੀ ਪੱਧਰ ਤੇ ਮਨਾਇਆ ਗਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ।
ਬਹੁਤ ਹੀ ਸੁੰਦਰ ਸੀਗਾ, ਅਸੀਂ ਉਹਨੂੰ ਲੈ ਹੀ ਨਹੀਂ ਪਾਏ। ਇਤਨੀ ਮਤਲਬ ਕਿ ਦਾਤਾ ਦੀ ਇਹ ਖੁਸ਼ੀਆਂ ਸੀ ਸਾਡੇ ਲਈ ਕਿ ਅਸੀਂ ਅੱਜ ਆਏ ਇਸ ਦਿਨ ਤੇ ਔਰ ਦੇਖਿਆ ਸਭ ਕੁਝ। ਇਹ ਅਸੀਂ ਪਹਿਲੇ ਕਦੀ ਨਹੀਂ ਦੇਖਿਆ ਸੀ, ਅੱਜ ਹੀ ਸਭ ਇਹ ਨਜ਼ਾਰਾ ਦੇਖਿਆ ਹੈਗਾ। ਤੇ ਅਸੀਂ ਤੇ ਬਾਬਾ ਜੀ ਦੇ ਸ਼ੁਕਰਗੁਜ਼ਾਰ ਹੈਗੇ ਕਿ ਸਾਨੂੰ ਇਹ ਦਿਨ ਦੇਖਣੇ ਨੂੰ ਮਿਲਿਆ ਹੈਗਾ।
ਖਾਸ ਅੱਜ ਦੇ ਦਿਨ ਆਏ ਸੀ ਜਾਂ ਅਚਾਨਕ ਹੀ?
ਅਚਾਨਕ ਆਏ ਸੀ, ਅਚਾਨਕ ਆਏ ਸੀ। ਮੈਂ ਤਾਂ ਇਹ ਸੀ।
ਗੁਰੂ ਸਾਹਿਬ ਨੇ ਬੁਲਾਇਆ ਸੀ ਤਾਂ ਹੀ ਆਏ।
ਮੈਂ ਤੇ ਸੋਚਦੀ ਹਾਂ ਕਿ ਸਾਡੇ ਭਾਗੇ 'ਚ ਲਿਖਿਆ ਸੀ, ਤਾਂ ਕਰਕੇ ਅਸੀਂ ਆਏ ਅੱਜ। ਔਰ ਇਹ ਆਨੰਦ ਅਸੀਂ ਜਿਹੜਾ ਕਦੀ ਨਹੀਂ ਲੈ ਸਕੇ, ਉਹ ਅਸੀਂ ਲਿੱਤਾ ਅੱਜ ਆਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕੀ ਨਾਮ ਹੈ ਆਪ ਜੀ ਦਾ? ਅੱਜ ਗੁਰਪੁਰਬ ਮੌਕੇ ਆਤਿਸ਼ਬਾਜ਼ੀ ਦੇਖੀ, ਕੀ ਕਹਿਣਾ ਚਾਹੋਗੇ?
ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪਿਆਰੇ ਖਾਲਸਾ ਜੀ, ਦਾਸ ਭਾਈ ਸੁਖਮੀਤ ਸਿੰਘ ਜੀ ਦਾਸ ਦਾ ਨਾਮ ਅਜੇ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪਿਆਰੇ ਖਾਲਸਾ ਜੀ, ਫਤਿਹ ਅਰਜ਼ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੜੀ ਵੱਡੀ ਪੱਧਰ ਤੇ ਲੱਖਾਂ ਦੀ ਤਾਦਾਦ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਸੰਗਤਾਂ ਆਈਆਂ ਅਤੇ ਗੁਰਪੁਰਬ ਜੋ ਗੁਰੂ ਨਾਨਕ ਦੀ ਤੀਜੀ ਜੋਤ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਣ ਆਵੇ। ਐਸੇ ਮਹਾਨ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਜੋ ਜਿਹਨੂੰ ਅਸੀਂ ਜਨਮ ਦਿਹਾੜਾ ਤਾਂ ਕਹਿ ਨਹੀਂ ਸਕਦੇ, ਪ੍ਰਕਾਸ਼ ਦਿਹਾੜਾ, ਅਵਤਾਰ ਦਿਹਾੜਾ ਕਹਿ ਸਕਦੇ ਹਾਂ। ਸੋ ਉਹਨਾਂ ਦਾ ਪ੍ਰਕਾਸ਼ ਦਿਹਾੜਾ, ਜੋ ਅਵਤਾਰ ਦਿਹਾੜਾ, ਬੜੀ ਵੱਡੀ ਪੱਧਰ ਤੇ ਮਨਾਇਆ ਗਿਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਤੇ ਲੱਖਾਂ ਦੀ ਤਾਦਾਦ ਤੇ ਸੰਗਤਾਂ ਨੇ ਸ਼ਮੂਲੀਅਤ ਕੀਤੀ, ਦਰਸ਼ਨ ਇਸ਼ਨਾਨ ਕਰਕੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕੀਤਾ। ਉੱਥੇ ਨਾਲ ਹੀ ਆਤਿਸ਼ਬਾਜ਼ੀ ਦੇ ਫੁੱਲ ਝੜੀਆਂ ਵਾਂਗ ਦੇਖਣ ਨੂੰ ਨਜ਼ਾਰਾ ਵੇਖਿਆ, ਅਲੌਕਿਕ ਹੀ ਦ੍ਰਿਸ਼ ਸੀ। ਤੇ ਔਰ ਦੀਪਮਾਲਾ ਸੰਗਤਾਂ ਬੜੀ ਵੱਡੀ ਪੱਧਰ ਤੇ ਹਰ ਵਾਰੀ ਹੀ ਦੀਪਮਾਲਾ ਕੀਤੀ ਜਾਂਦੀ ਹੈ। ਦੀਪਮਾਲਾ ਹੋਈ ਤੇ ਉਹ ਆਪ ਜੀ ਨੂੰ ਇਤਿਹਾਸ ਬਾਰੇ ਜੇ ਜਾਣਕਾਰੀ ਦਿੱਤੀ ਦੱਸੀਏ ਤੇ ਬਹੁਤ ਮਨ ਹੈਰਾਨ ਹੁੰਦਾ। ਬੜੇ ਹੀ ਕਰਤੱਵ ਕੀਤੇ, ਬੜੇ ਚੋਜ ਕੀਤੇ ਗੁਰੂ ਅਮਰਦਾਸ ਜੀ ਨੇ। ਗੁਰੂ ਅਮਰਦਾਸ ਜੀ ਨੇ ਸਤੀ ਦੀ ਜਿਹੜੀ ਘੁੰਡ ਦੀ ਰਸਮ ਸੀ, ਉਹ ਬੰਦ ਕੀਤੀ ਅਤੇ ਜੋ ਉਸ ਸਮੇਂ ਗੁਰੂ ਰਾਮਦਾਸ ਜੀ ਦਾ ਜਿਸ ਵੇਲੇ ਨਹੀਂ ਸੀ ਪ੍ਰਕਾਸ਼, ਉਸ ਤੋਂ ਪਹਿਲਾਂ ਜੋ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਹੀ ਵਿਆਹ ਹੁੰਦੇ ਸਨ, ਆਨੰਦ ਕਾਰਜ ਹੁੰਦੇ ਸਨ। ਸੋ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਸੰਨ ਸਾਹਿਬ ਬਾਸਰਕੇ ਗਿੱਲਾ ਵਿਖੇ ਹੋਇਆ। ਆਪ ਸਰਬੱਤ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀ ਬੇਅੰਤ ਬੇਅੰਤ ਮੁਬਾਰਕਾਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।